ਸਤਿ ਸ਼੍ਰੀ ਅਕਾਲ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੌਲੇ-ਮਹੱਲੇ ਦੀਆਂ ਤਿਆਰੀਆਂ ਜਦੋਂ ਇਸ ਵਾਰ ਵਿੱਚ ਦੂਰ-ਦਰਾਡੇ ਤੋਂ ਆਇਆ ਸੰਗਤਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਨੇ ਬੜੀ ਬਖਸ਼ੀਸ਼ਾਂ ਕੀਤੀਆਂ ਅਸੀਂ ਸਾਰਾ ਪਰਿਵਾਰ ਫੌਰੀਂ ਦੇ ਵਿੱਚ ਪੱਕਿਆਂ ਤੇ 6 ਮਹੀਨੇ ਬਾਅਦ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਾਂ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਹਾਂ ਤੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਨਾਨਕ ਅਤੇ ਦਾਦ ਦਾ ਪਰਿਵਾਰ ਸਾਰੇ ਦਾ ਸਾਰਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਨਮਸਤਕ ਹੋਣ ਵਾਸਤੇ ਪਹੁੰਚੇ ਤੇ ਗੁਰੂ ਸਾਹਿਬ ਦੀਆਂ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਪਹੁੰਚਤੇ ਆ। ਸੋ ਖੜੇ ਆ ਜੀ ਤਕਤ ਸ੍ਰੀ ਕੇਸ਼ਗਰ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹੋਲੇ ਮਹੱਲੇ ਦਾ ਜਿਹੜਾ ਮੇਲਾ ਏ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਏ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਏ। ਬੜੇ ਉਮ ਹਮਾ ਕੇ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ ਤਾਂ ਬੜਾ ਵੱਡਾ ਮੇਲਾ ਜਿਹੜਾ ਇਹ ਜੋੜ ਮੇਲਾ ਤੇ ਲੱਗਦਾ ਏ ਪੰਜਾਬ ਤੋਂ ਲੈ ਕੇ ਫੋਰਨ ਤੱਕ ਦੇ ਰਾਇ ਇਸ ਮੇਲੇ ਨੂੰ ਲੋਕ ਜਿਹੜੇ ਨੇ ਜਾਣਦੇ ਨੇ ਕਿ ਇੱਥੇ ਆਣ ਕੇ ਨਤਮਸਤਕ ਹੁੰਦੇ ਨੇ ਤੇ ਨਾਲ ਦੀ ਨਾਲ ਗੁਰੂ ਸਾਹਿਬ ਦਾ ਅਸ਼ੀਰਵਾਦ ਵੀ ਪ੍ਰਾਪਤ ਕਰਦੇ ਨੇ ਆਪਾਂ ਸੰਗਤਾਂ ਆਈਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਦੇ ਮੇਰਾ ਨਾਮ ਜਮਨਾਲ ਸਿੰਘ ਆ ਜੀ ਕਿਤੋਂ ਆਏ ਜੀ ਮੈਂ ਵੈਸੇ ਤਾਂ ਪੰਜਾਬ ਤੋਂ ਆ ਮੈਂ ਫਰਾਂਸ ਰਹਿਣਾ ਹੈਗਾ ਜੀ ਤੁਸੀਂ ਵੀ ਫਿਰ ਸਪੈਸ਼ਲੀ ਆਏ ਜੀ ਬਿਲਕੁਲ ਜੀ ਅਸੀਂ ਅਨੰਦਪੁਰ ਸਾਹਿਬ ਜੀ ਆਪਣੇ ਸਾਰੇ ਪਰਿਵਾਰ ਇਕੱਠੇ ਹੋ ਕੇ ਸੰਗਤ ਇੱਥੇ ਬੋਲੇ ਮਹੱਲੇ ਤੇ ਜਿਸ ਤਰ੍ਹਾਂ ਕਿ ਹਰ ਸਾਲ ਉਲਾਮ ਹਲਾ ਲੱਗਦਾ ਇੱਥੇ ਅਸੀਂ ਉਹ ਦਰਸ਼ਨ ਕਰਦਾਂ ਆਏ ਆ ਤੇ ਇਹ ਪੁੱਤਰ ਸੰਤ ਦਰਸ਼ਨ ਕੀਤੇ ਹੈਗੇ ਆ ਤੇ ਸੰਗਤਾਂ ਦੂਰ ਦੂਰੋਂ ਦਰਸ਼ਨ ਕਰਨੇ ਇੱਥੇ ਆਉਂਦੀਆਂ ਹੈਗੀਆਂ ਔਰ ਆਪਣੀਆਂ ਮਨੋ ਕਾਮਨਾ ਪੂਰੀਆਂ ਕਰਨ ਲਈ ਅਰਦਾਸਾਂ ਕਰਦੀਆਂ ਹੈਗੀਆਂ ਸੋ ਬੜੀ ਕਿਰਪਾ ਜੀ ਪ੍ਰਮਾਤਮਾ ਦੀ ਗੁਰੂ ਸਾਹਿਬ ਦੀ ਫੋਰਨ ਚ ਵੀ ਬੜੇ ਲੋਕ ਗਏ ਨੇ ਉਤੋਂ ਆਣ ਕੇ ਵੀ ਫੇਰ ਵੀ ਨਤਮਸਤਕ ਹੁੰਦੇ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਸਾਡੀ ਇਹ ਮਾਤ ਭੂਮੀ ਆ ਸਾਡੇ ਗੁਰੂਆਂ ਦੀ ਮਾਤ ਭੂਮੀ ਆ ਸਾਡੇ ਗੁਰੂਆਂ ਨੇ ਇੱਥੇ ਬਹਿ ਕੇ ਤੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਹੈਗੀਆਂ ਤੇ ਅਸੀਂ ਉਹਨਾਂ ਨੂੰ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਨਮਸਤਕ ਹੋਣਾ ਆਏ ਹੈਗੀਆਂ ਤੇ ਦੂਰ ਦੂਰੋਂ ਸੰਗਤਾਂ ਆਉਂਦੀਆਂ ਆਲ ਵਰਲਡ ਤੋਂ ਆਉਂਦੀਆਂ ਹੈਗੀਆਂ ਅਮਰੀਕਾ ਕੈਨੇਡਾ ਯੂਰਪ ਸਾਰੇ ਵਰਲਡ ਤੋਂ ਦੁਨੀਆ ਤੇ ਜਦੋਂ ਪੰਜਾਬ ਆਉਂਦੇ ਹੈਗੇ ਆ ਤੇ ਨਮਸਤਕ ਹੁੰਦੇ ਹੈਗੇ ਆ ਤੇ ਦੁਨੀਆ ਆਪਣੀਆਂ ਮਨੁੱਖਤਾਵਾਂ ਪੂਰੀਆਂ ਕਰਦੀਆਂ ਜੀ ਸੋ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਦਾਰਦ ਤੇ ਜਿਹੜੀਆਂ ਸੰਗਤਾਂ ਪਹੁੰਚਦੀਆਂ ਕਰੋੜਾਂ ਦੀ ਤਦਾਰਦ ਵਿੱਚ ਜੀ ਕਰੋੜਾਂ ਦੀ ਤਦਾਰਦ ਵਿੱਚ ਜਿਹੜਾ ਇਸ ਟਾਈਮ ਹੈ ਕਰੋੜਾਂ ਦੀ ਤਦਾਰਦ ਵਿੱਚ ਇੱਥੇ ਸੰਗਤਾਂ ਆਉਂਦੀ ਆ ਔਲੇ ਹੱਲੇ ਤੇ ਜਿਸ ਤਰ੍ਹਾਂ ਕਿ ਇੱਥੇ ਔਲਾ ਮਾ ਔਲਾ ਵੀ ਖੇਡਿਆ ਜਾਂਦਾ ਹੈਗਾ ਕਿ ਉਹ ਰੰਗ ਸਿੰਘ ਆਣ ਕੇ ਆਪਣੇ ਕਰਤੱਵ ਦਿਖਾਉਂਦੇ ਹੈਗੇ ਆ ਉਹ ਵੀ ਸੰਗਤਾਂ ਦੇ ਕੇ ਨਿਹਾਲ ਹੁੰਦੀ ਹੈਗੇ ਆ ਸੋ ਗੱਲਬਾਤ ਕੀਤੀ ਇਹ ਦੀ ਆਪਾਂ ਹੋਰ ਵੀ ਇੱਥੇ ਮੌਜੂਦ ਹੈ ਸੰਗਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿਉਂਕਿ ਬੜਾ ਵੱਡਾ ਜਿਹੜਾ ਇਤਿਹਾਸ ਹੈ ਇਥੋਂ ਦਾ ਬੜਾ ਵੱਡਾ ਇਤਿਹਾਸ ਹੈ ਤੇ ਨਾਲ ਦੀ ਨਾਲ ਸੰਗਤਾਂ ਜਿਹੜੀਆਂ ਨੇ ਇੱਥੋਂ ਤੇ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਗੱਲਬਾਤ ਕਰਦੀਆਂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਕੁਲਦੀਪ ਕੌਰ ਜੀ ਜੀ ਕਿੱਥੋਂ ਆਏ ਜੇ ਤੁਸੀਂ ਅਸੀਂ ਫਰਾਂਸੀ ਧਰਤੀ ਤੋਂ ਆਏ ਆ ਜੀ ਜੀ ਤੁਸੀਂ ਵੀ ਫਿਰ ਨਤਮਸਤਕ ਹੋਣ ਆਏ ਹੋਲੇ ਮੱਲੇ ਦੇ ਹਾਂ ਜੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਦਸਵੇਂ ਪਾਸ਼ਾ ਜਿਨ੍ਹਾਂ ਨੇ ਕਿ ਸਾਨੂੰ ਸਿੱਖੀ ਦੀ ਪਹਿਚਾਣ ਦਿੱਤੀ 13 ਅਪ੍ਰੈਲ 1699 ਈਸਵੀ ਵਿਸਾਖੀ ਵਾਲੇ ਦਿਨ ਖਾਸਾ ਪੰਥ ਦੀ ਸਿਰਜਣਾ ਦਿੱਤੀ ਕਿ ਸਾਨੂੰ ਇੱਕ ਨਵਾਂ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਂਪਾਸ਼ਾ ਨੇ ਸਾਨੂੰ ਚਿੜੀਆਂ ਤੋਂ ਬਾਜ਼ ਬਣਾਉਣ ਦਾ ਖਿਤਾਬ ਦਿੱਤਾ ਵਾਹਿਗੁਰੂ ਪਾਸ਼ਾ ਨੇ ਤੇ ਅਸੀਂ ਉਹਨਾਂ ਦੀ ਕੁਰਬਾਨੀ ਦਾ ਸਦਕਾ ਹੀ ਅੱਜ ਇਸ ਦੁਨੀਆ ਤੇ ਵਿਚਰਦੇ ਆ ਸਾਨੂੰ ਇੱਕ ਵੱਖਰੀ ਪਹਿਚਾਣ ਮਿਲੀ ਆ ਤੇ ਦੂਰੋਂ ਦੂਰੋਂ ਪੰਜਾਬ ਤੋਂ ਬਾਹਰ ਵੱਸਦੀਆਂ ਸਿੱਖ ਸੰਗਤਾਂ ਵਿੱਚ ਵੀ ਇਹੋ ਜਿਹਾ ਹੀ ਜਜ਼ਬਾ ਜੇ ਕਿਤੇ ਤੁਹਾਨੂੰ ਜ਼ਿੰਦਗੀ ਵਿੱਚ ਵੇਖਣ ਦਾ ਮਿਲੇ ਤੇ ਤੁਸੀਂ ਦੇਖਿਓ ਸਾਡੀ ਪੈਰਿਸ ਦੀ ਧਰਤੀ ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਵਿਸਾਖੀ ਦਾ ਤਿਹਾਰ ਬੜੀ ਧੂਮ-ਤੰਮ ਤੇ ਬੜੀ ਸ਼ਾਦਾਂ ਨਾਲ ਮਨਾਉਂਦੇ ਆਂ ਤੇ ਇੱਥੇ ਵੀ ਪੰਜਾਬ ਵਿੱਚ ਆਣ ਕੇ ਵੀ ਅਸੀਂ ਸਾਨੂੰ ਮਹਾਰਾਜ ਨੇ ਇਹ ਸੁਭਾਗ ਬਖਸ਼ਿਆ ਕਿ ਅਸੀਂ ਅਨੰਦਪੁਰ ਸਾਹਿਬ ਵਿਖੇ ਆਣ ਕੇ ਉਹਨਾਂ ਦੀ ਧਰਤੀ ਤੇ ਆਣ ਕੇ ਅਸੀਂ ਦਰਸ਼ਨ ਕੀਤੇ ਸਾਧ ਸੰਗਤ ਦੇ ਦਰਸ਼ਨ ਕੀਤੇ ਅਸੀਂ ਆਪਣੇ ਆਪ ਨੂੰ ਬਹੁਤ-ਬਹੁਤ ਹੀ ਵਿਟਪਾਗਾ ਸਮਝਦੇ ਆਂ ਕਿ ਵਾਹਿਗੁਰੂ ਹਰ ਇੱਕ ਤੇ ਇਹ ਕਿਰਪਾ ਕਰੇ ਤੇ ਇਸ ਤਖਤ ਦਾ ਦਰਸ਼ਨ ਕਰਨ ਦਾ ਮੌਕਾ ਬਖਸ਼ੀ। ਸੋ ਕਿੰਨਾ ਪਰਿਵਾਰ ਆਇਆ ਜੀ ਤੁਹਾਡਾ ਅਸੀਂ 5-6 ਫੈਮਲੀਆਂ ਵਾਂ। ਜੀ ਸਾਡੇ ਪੰਜਾਬ 'ਚ ਵਸਦੇ ਸੋਹਰਾ ਪਰਿਵਾਰ ਹੋਰ ਰਿਸ਼ਤੇਦਾਰ ਪੇਕਾ ਪਰਿਵਾਰ ਸਾਰੇ ਹੀ ਰਲ ਮਿਲ ਕੇ ਅੱਜ ਅਸੀਂ ਸਾਂਝੀ ਟੈਂਪੂ ਟਰੈਵਲ ਕਰਕੇ ਇੱਥੇ ਦਰਸ਼ਨ ਕਰਨ ਆਏ ਆ। ਸੋ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਆਏ ਆ। ਹਾਂਜੀ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਡੀ ਸਾਰੀ ਸਾਧ ਸੰਗਤ ਵੱਲੋਂ ਖਾਲਸਾ ਇਸ ਸਾਜਣਾ ਦਿੱਸ ਦੀ ਬਹੁਤ ਬਹੁਤ ਸਾਥ ਸੰਗਤ ਨੂੰ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਹੋਰ ਵੀ ਸੰਗਤਾਂ ਨੇ ਇੱਥੇ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭੈਣ ਜੀ ਕੀ ਨਾਮ ਦੇ ਸ੍ਰੀ ਕਬੀਰਪੁਰ ਹਾਂਜੀ ਤੁਸੀਂ ਕਿਤੋਂ ਆਏ ਜੀ ਅਸੀਂ ਫਰਾਂਸ ਤੋਂ ਆਏ ਹਾਂ ਜੀ ਉੱਥੇ ਜਵੰਦਰ ਜਿਸ ਤੋਂ ਸਾਡੀ ਹਾਂਜੀ ਕਿੱਦਾਂ ਲੱਗਦਾ ਫਿਰ ਸਾਨੂੰ ਬਹੁਤ ਵਧੀਆ ਲੱਗਦਾ ਜੀ ਅਸੀਂ ਤਾਂ 6 ਮਹੀਨੇ ਬਾਅਦ ਆ ਚਾਹੀਦਾ ਇੱਥੇ ਪੰਜਾਬ ਵਿੱਚ ਅਸੀਂ ਸਾਡੇ ਬਾਬੇ ਨੇ ਕਿਰਪਾ ਕੀਤੀ ਵੀਜ਼ਾ ਮਿਲ ਜਾਂਦਾ ਰਾਮਨਾਥ ਹਾਂਜੀ ਰਾਮਨਾਥ ਵੀ ਮਿਲ ਜਾਂਦਾ ਹਾਂਜੀ ਕਿਉਂਕਿ ਸਾਡੇ ਕੋਲ ਇੱਥੋਂ ਦੇ ਪੇਪਰ ਹੈ ਉੱਥੋਂ ਦੀ ਨੈਸ਼ਨੈਟੀ ਜੀ ਜੀ ਅਸੀਂ ਰਾਮਨਾਥ ਦਾ ਹਾਂਜੀ ਬੱਚੇ ਨੈਸ਼ਨੈਟੀ ਵਾਲੇ ਆ ਉਹ ਵੀਜ਼ਾ ਲੈ ਕੇ ਆਉਂਦੇ ਆ ਸਹੀ ਪ੍ਰੋਬਲਮ ਨਹੀਂ ਵਿੱਚ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ ਸੰਗਤਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਗੁਰਪੁਰਬ ਗੁਰੂ ਗੋਬਿੰਦ ਦਾ ਦੇਣਾ ਦਵਤੇ ਬਹੁਤ ਤੁਸੀਂ ਆਪਣੇ ਬਹੁਤ ਸੰਗਤਾਂ ਆਉਂਦੀਆਂ ਤੇ ਹੋਮ ਹੋਮਾ ਕੇ ਹਾਂਜੀ ਕੁ ਲੱਖਾਂ ਕਰੋੜਾਂ ਦੀ ਕਦਰ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਵਾ ਬਹੁਤ ਬਹੁਤ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਆਉਂਦੀਆਂ ਬਹੁਤ ਬਹੁਤ ਧੰਨਵਾਦ ਵਾ ਅਸੀਂ ਅਸੀਂ ਵੀ ਗੁਰੂ ਜੀ ਗੁਰੇ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਆ ਤੇ ਕਿ ਅਸੀਂ ਰਾਤੋ ਰਾਤ ਹੀ ਇੱਕ ਦਿਨ ਪ੍ਰੋਗਰਾਮ ਲਈ ਕਿਹਾ ਤੇ ਜੋ ਕਿ ਅਸੀਂ ਟੈਂਪਟ ਟ੍ਰੈਵਲ ਕਰਕੇ ਅਸੀਂ ਸਾਰੇ ਪਰਿਵਾਰ ਅਸੀਂ 5 6 ਫੈਮਿਲੀਆਂ ਪਰੋਂ ਫਰਾਂਸ ਤੋਂ ਆਈਆਂ ਹਈਆਂ ਵਾ ਤੇ ਕੁਝ ਇੱਥੇ ਸਾਡੇ ਭੈਣਾ ਭਰਾ ਭੀਰ ਭਜਾਈਆਂ ਸਾਡੇ ਨਾਲ ਆਏ ਆ ਅਸੀਂ ਉਹਨਾਂ ਦੇ ਨਾਲ ਸਾਰੇ 15 16 ਮੈਂਬਰ ਅਸੀਂ ਇੱਥੇ ਪਹੁੰਚਿਆ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਮਾਈ ਗੁਰਜੀਤ ਕਾਲਸਾ ਆ ਭਾਈ ਕਰ ਜੀ ਸੋ ਸੁਣਿਆ ਜੀ ਤੁਸੀਂ ਪੰਜਾਬ ਤੋਂ ਲੈ ਕੇ ਫੌਰਨ ਤੱਕ ਜਿਹੜੀਆਂ ਸੰਗਤਾਂ ਤੇ ਪਹੁੰਚਦਿਆਂ ਨੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਕਹਿੰਦੇ ਕਿ ਸਾਨੂੰ ਪਹੁੰਚਾਉਣ ਵਾਲੇ ਓਕੇ ਗੁਰੂ ਸਾਹਿਬ ਨੇ ਤੇ ਆਪਾਂ ਉਹਨਾਂ ਦੀ ਬਖਸ਼ਿਸ਼ ਲੈਣ ਵਾਸਤੇ 6 ਮਹੀਨੇ ਬਾਅਦ ਹੀ ਨਤਮਸਤਕ ਹੋਣਾ ਨੇ ਆ ਬੜੀ ਕਿਰਪਾ ਪ੍ਰਮਾਤਮਾ ਦੀ ਤੇ ਤੁਸੀਂ ਪਰਿਵਾਰ ਇੱਕ ਵਾਰੀ ਤੁਹਾਨੂੰ ਸਾਰਾ ਦਿਖਾ ਦਾਂਗੇ ਕਿ ਸਾਰਾ ਪਰਿਵਾਰ ਜਿਹੜਾ ਹੈ ਨਾਨਕੇ ਦਾਦਕਾ ਸਾਰਾ ਪਰਿਵਾਰ ਇੱਥੇ ਪਹੁੰਚਦਾ ਏ ਹਰ ਸਾਲ ਖੁਸ਼ੀਆਂ ਪ੍ਰਾਪਤ ਕਰਦੇ ਹਨ ਕਰਨ ਵਾਸਤੇ ਪਹੁੰਚਦੇ ਨੇ ਨਤਮਸਤਕ ਹੁੰਦੇ ਨੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਜਿਹੜੇ ਕਾਰ ਬੈਠੇ ਨੇ ਸੰਗਤਾਂ ਬੈਠੀਆਂ ਨੇ ਫੋਰਨ ਚ ਬੈਠੀਆਂ ਨੇ ਉਹ ਵੀ ਇੱਥੇ ਆਣ ਕੇ ਨਤਮਸਤਕ ਹੋਣ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਸੋ ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲੱਕੀ ਰਾਜਪੂਤ ਜੀ ਨਾਨਪੁਰ ਸਾਹਿਬ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀਰਪੁਰ